ਤੁਹਾਡੇ ਘਰਾਂ 'ਚ ਆ ਕੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਾ ਹੈ, ਉਹ ਤੁਹਾਡਾ ਨਹੀਂ ਭਰਾਵੋ। ਅੱਜ ਸਾਫ਼ ਹੋ ਗਈ ਬਿਲਕੁਲ ਗੱਲ ਇਹ। ਉਹ ਉਹਨਾਂ ਲਈ ਹੈ ਜਿਨ੍ਹਾਂ ਦੇ ਅਡਾਨੀ ਅੰਬਾਨੀ ਮੋਦੀ ਵਰਗੇ ਯਾਰ ਹੈ ਭਰਾਵੋ, ਉਹਨਾਂ ਦਾ ਉਹ ਮੁੱਖ ਮੰਤਰੀ ਵੀ ਉਹਨਾਂ ਲਈ ਹੈ। ਇਹ ਬਿਲਕੁਲ ਅੱਜ ਗੱਲ ਸਾਫ਼ ਹੋ ਗਈ। ਆਪਣਾ ਪ੍ਰੋਗਰਾਮ ਇੱਥੋਂ ਤੱਕ ਹੀ ਸੀਗਾ ਅੱਜ। ਕਿੰਨਾ ਚਿਰ ਬੈਠਾ ਹੋ, ਕੋਈ ਗੱਲ ਨਹੀਂ, ਅੰਦਰ ਵੜ ਕੇ ਮੀਟਿੰਗ ਕਰ ਲੂ, ਕਰੀ ਜਾਂਦਾ ਹੈ, ਕਰੂਗਾ। ਤੋਂ ਬਾਅਦ ਵੱਡੀ ਗੱਲ ਤਾਂ ਫਿਰ ਵੀ ਲੋਕਾਂ ਦੇ ਸਾਹਮਣੇ ਆਵੇ। ਜੇ ਉਹ ਚੋਰ ਨਹੀਂ, ਠੱਗ ਨਹੀਂ, ਉਹ ਆਵੇ ਲੋਕਾਂ ਦੇ ਸਾਹਮਣੇ, ਗੱਲ ਸੁਣੇ ਆ ਕੇ ਲੋਕਾਂ ਦੀ। ਆਪਣੇ ਵਿੱਚੋਂ ਹੀ ਆ ਉਹ, ਇਨਸਾਨ ਹੀ ਆ ਯਾਰ। ਆਪਾਂ ਕੋਈ ਬੰਬ ਤਾਂ ਲਈ ਨਹੀਂ ਫਿਰਦੇ, ਕੱਲੇ ਝੰਡੇ ਦੇ ਵਿੱਚ ਡਾਂਗਾਂ ਨੇ। ਜਿਹੜੀ ਮਰਜ਼ੀ ਗੱਡੀ ਚੈੱਕ ਕਰ ਲੇ ਸਾਡੀ ਸਰਕਾਰ ਵੀ ਕੋਈ ਕੀ ਹੋਊ ਇਹਨਾਂ ਕੋਲ। ਕਿਉਂ ਅੰਦਰ ਵੜਿਆ ਬੈਠਾ ਹੋ? ਜੇ ਚੋਰ ਨੇ, ਡਾਕੂ ਨੇ, ਤਾਂ ਹੀ ਅੰਦਰ ਵੜਦੇ ਆ। ਆਪਣੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਉਹਦੇ ਕੋਲੇ, ਜਿਹੜਾ ਆਪਣੇ ਕੋਲ ਮੰਗ ਪੱਤਰ ਆਇਆ ਹੋਇਆ ਹੈ। ਅੱਠ ਨੌ ਮੰਗਾਂ ਨੇਗੀਆਂ, ਉਹ ਬੀਜੇਪੀ ਸਰਕਾਰ ਦੇ ਨਾਲ ਜੁੜਦੀਆਂ ਸਾਰੀਆਂ। ਸਾਡੇ ਕਿਸਾਨ ਦਿੱਲੀ ਜਾਂਦੇ ਸੀਗੇ, ਘੇਰਿਆ ਉਹਨਾਂ ਨੂੰ ਉੱਥੇ ਬਾਰਡਰਾਂ ਤੇ ਕਿ ਦਿੱਲੀ ਜਾ ਨਹੀਂ ਸਕਦੇ ਸੀ? ਦਿੱਲੀ ਜਾਣ ਦਾ ਸਾਡਾ ਰਾਈਟ ਹੈ ਨਹੀਂਗਾ? ਚੰਡੀਗੜ੍ਹ ਜਾ ਨਹੀਂ ਸਕਦੇ ਸੀ? ਸਾਡਾ ਰਾਈਟ ਨਹੀਂ ਚੰਡੀਗੜ੍ਹ ਜਾਣ ਦਾ? ਅਸੀਂ ਸੜਕਾਂ ਤੇ ਬਹਿ ਕੇ ਪਿੱਟ ਸਿਆਪਾ ਕਰਦੇ ਇਹਨਾਂ ਦਾ। ਜਦੋਂ ਸਾਡੀ ਗੱਲ ਕੋਈ ਭਰਾਵੋ ਨਹੀਂ ਸੁਣਦਾ, ਅਸੀਂ ਲਗਾਤਾਰ ਬੈਠਾਂਗੇ ਇੱਥੇ। ਇਸ ਤੋਂ ਬਾਅਦ ਸਾਡਾ ਪਲਾਨ ਇਹ ਹੈ, ਅਸੀਂ ਇਹ ਬਾਜ਼ਾਰ ਵਿੱਚ ਦੀ ਮੁਜ਼ਾਹਰਾ ਕਰਨਾ ਹੈ। ਜਦੋਂ ਜਾਂਦਾ ਹੈ, ਚਾਹੇ ਸ਼ਾਮ ਤੱਕ ਜਾਵੇ, ਕੋਈ ਪਰਵਾਹ ਨਹੀਂ। ਅਸੀਂ ਸਾਰਾ ਪ੍ਰਬੰਧ ਕਰ ਲਾਂਗੇ। ਅਸੀਂ ਬੈਠੇ ਹਾਂ, ਮੂਹਰੇ ਸਰਕਾਰ ਖੜੀ ਹੈ, ਮਰਜ਼ੀ ਇਹਨਾਂ ਦੀ, ਜਿੰਨਾ ਚਿਰ ਮਰਜ਼ੀ ਬਾਹਰ ਰਹਿਣ ਸਾਨੂੰ। ਉਹ ਬੈਠਾ ਹੈ, ਅੰਦਰ ਬੈਠਾ ਜਾਂ ਬਾਹਰ, ਸਾਨੂੰ ਨਹੀਂ ਪਤਾ, ਉਹ ਇਹਨਾਂ ਨੂੰ ਪਤਾ ਹੈ। ਅਸੀਂ ਲਗਾਤਾਰ ਚਲਾਵਾਂਗੇ ਭਰਾਵੋ ਇੱਥੇ ਪ੍ਰੋਗਰਾਮ, ਚੱਲੀ ਜਾਊਗਾ ਸਾਡਾ ਪ੍ਰੋਗਰਾਮ। ਦੂਜੇ ਪਾਸੇ ਲਗਾਤਾਰ ਹਾੜੀ ਦੀ ਫਸਲ ਦਾ ਟਾਈਮ ਹੈ, ਕਣਕ ਆਹ ਕੱਲ੍ਹ ਦੇ ਅਖਬਾਰ ਦੇ ਵਿੱਚ ਹੀ ਲੱਗਿਆ, ਘੁੱਦੇ ਦੇ ਵਿੱਚ ਪਰਸੋਂ ਸ਼ਾਇਦ ਉੱਥੇ ਅੱਗ ਲੱਗੀ ਹੈ। 300 ਏਕੜ ਕਣਕ ਸੜ ਕੇ ਸਵਾਹ ਹੋ ਗਈ ਭਰਾਵੋ। ਉਹ ਅੱਗ ਕਿੱਥੋਂ ਲੱਗੀ ਹੈ? ਉਹ ਅੱਗ ਲੱਗੀ ਹੈਗੀ ਬਿਜਲੀ ਸ਼ਾਰਟ ਹੋ ਕੇ ਤਾਰਾਂ ਤੋਂ। ਉਹਦਾ ਜ਼ਿੰਮੇਵਾਰ ਕੌਣ ਬਣਦਾ ਸੀਗਾ? ਬਿਜਲੀ ਮਹਿਕਮਾ ਜ਼ਿੰਮੇਵਾਰ ਬਣਦਾ ਸੀ। ਉੱਥੇ ਲਗਾਤਾਰ ਧਰਨਾ ਚੱਲ ਰਿਹਾ ਹੈ। ਆਪਣੀ ਗੱਲਬਾਤ ਚੱਲਦੀ ਹੈ ਤੋਂ ਨੁਮਾਇੰਦਿਆਂ ਨਾਲ ਵੀ ਯਾਰ ਜਾਂ ਤਾਂ ਸਣੇ ਤੂੜੀ ਕਿਸਾਨਾਂ ਦੀ ਭਰਪਾਈ ਕਰੋ, ਨਹੀਂ ਜਿਹਦਾ ਕਸੂਰ ਆ ਤੇ ਪਰਚਾ ਦਰਜ ਕਰੋ। ਕਿਸੇ ਗੱਲ ਵਾਸਤੇ ਤਿਆਰ ਨਹੀਂ ਭਰਾਵੋ। ਇਸ ਕਰਕੇ ਆਪਾਂ ਲਗਾਤਾਰ ਚੱਲ ਰਹੇ ਹਾਂ ਇਹ ਗੱਲ ਦੇ ਵਿੱਚ ਵੀ ਯਾਰ ਅਸੀਂ ਤਾਂ ਇਹ ਸਰਕਾਰਾਂ ਤੋਂ ਸਾਡੀ ਫਸਲਾਂ ਦੀ ਲੁੱਟ ਕਿਵੇਂ ਹੁੰਦੀ ਹੈ, ਸਾਡੇ ਫਸਲਾਂ ਦੀ ਕੋਈ ਪ੍ਰਬੰਧ ਨਹੀਂ, ਉਹ ਸਾਰਾ ਕਾਸੇ ਵਾਸਤੇ ਕਰਵਾਉਣਾ ਅਸੀਂ ਜਿਹੜੀ ਮਰਜ਼ੀ ਸਰਕਾਰ ਆ ਜੇ। ਬੀਜੇਪੀ ਦੀ ਸਰਕਾਰ ਨਹੀਂ ਆਉਂਦੀ, ਜਿਹਦੀ ਮਰਜ਼ੀ ਸਰਕਾਰ ਆ ਜੇ, ਸਾਨੂੰ ਸਾਰੀਆਂ ਸਰਕਾਰਾਂ ਵਾਸਤੇ ਪਤਾ ਹੈ। ਕੋਈ ਮਤਲਬ ਨਹੀਂ ਹੈਗਾ ਇਹ ਵੀ ਯਾਰ ਬੀਜੇਪੀ ਦਾ ਜੇ ਅਸੀਂ ਵਿਰੋਧ ਕਰਦੇ ਹਾਂ, ਦੂਜਿਆਂ ਦਾ ਪੱਖ ਕਰਦੇ ਹਾਂ, ਬਿਲਕੁਲ ਨਹੀਂ। ਅਸੀਂ ਜਿਹੜੀ ਮਰਜ਼ੀ ਸਰਕਾਰ ਹੋਵੇ, ਪਹਿਲਾਂ ਕੈਪਟਨ ਦੀ ਸਰਕਾਰ ਰਹੀ ਹੈ 2005 ਦੇ ਵਿੱਚ, ਸਾਡੇ ਜ਼ਮੀਨਾਂ ਤੇ ਹਮਲਾ ਬੋਲਿਆ ਉਹਨੇ।
ਸਰਕਾਰ ਸੈਂਟਰ ਦੇ ਵਿੱਚ ਪਹਿਲਾਂ ਮਨਮੋਹਨ ਸਿੰਘ ਰਿਹਾ ਹੈ, ਘੱਟ ਉਹਨਾਂ ਨੇ ਗੁਜ਼ਾਰੀ ਭਰਾਵੋ। ਜਿੰਨੇ ਸੈਂਟਰ 'ਚ ਆਏ ਨੇ ਜਾਂ ਜਿੰਨੇ ਪੰਜਾਬ ਦੀ ਕੁਰਸੀ ਤੇ ਆਏ ਨੇ, ਕਿਸਾਨਾਂ ਪੱਖੀ ਕੋਈ ਨਹੀਂ ਹੋਇਆ। ਮੈਨੂੰ ਲੱਗਦਾ ਵੀ ਨਾਕਾ ਖੋਲ੍ਹਤਾ। ਧੰਨਵਾਦ ਹੈ ਤੁਹਾਡਾ। ਆਉਣ ਵਾਲੇ ਦਿਨਾਂ ਵਿੱਚ ਤਿਆਰੀ ਰੱਖੋ ਭਰਾਵੋ, ਆਪਾਂ ਇਹ ਨਾਕਾ ਨੂਕਾ ਨਹੀਂ ਲੱਗਣ ਦੇਣਾ। ਉਹਦੇ ਚ ਖੜਕਾ ਕਰਾਂਗੇ। ਹੁਣ ਗੱਡੀਆਂ 'ਚ ਬੈਠੋ, ਐਵੇਂ ਉਹ ਬਾਜ਼ਾਰ ਦੇ ਵਿੱਚ ਦੀ ਮਜ਼ਾਕ
ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਗੁੰਡਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਖਮੀਰਪੁਰ ਖੀਰੀ ਦੇ ਕਾਤਲਾਂ ਨੂੰ ਪਨਾਹ ਦੇਣੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਲਖਮੀਰਪੁਰ ਖੀਰੀ ਦੇ ਕਾਤਲਾਂ ਨੂੰ ਪਨਾਹ ਦੇਣੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਰਵਿੰਦਰ ਖੰਨਾ ਵਾਪਸ ਜਾਓ।
ਆਪਣੀ ਰਾਖੀ ਆਪ ਕਰੋ। ਪ੍ਰਚਾਰ ਕਰੋ। ਆਪਣੀ ਰਾਖੀ ਆਪ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਅਰਵਿੰਦ ਖੰਨਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਰਵਿੰਦ ਖੰਨਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਜਪਾ ਦਾ ਚਮਚਾ ਅਰਵਿੰਦ ਖੰਨਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਜਪਾ ਦਾ ਚਮਚਾ ਅਰਵਿੰਦ ਖੰਨਾ ਵਾਪਸ ਜਾਓ! ਵਾਪਸ ਜਾਓ, ਵਾਪਸ ਜਾਓ! ਭਾਜਪਾ ਦਾ ਚਮਚਾ ਅਰਵਿੰਦ ਖੰਨਾ ਵਾਪਸ ਜਾਓ! ਵਾਪਸ ਜਾਓ, ਵਾਪਸ ਜਾਓ! ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਦੀ ਬੁੱਚੜ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਸਿਆਸੀ ਗੱਠਜੋੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਢੇ 700 ਤੋਂ ਉੱਪਰ ਕਿਸਾਨ ਸ਼ਹੀਦ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੀ ਕਾਤਲ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦਾ ਲੰਗਵਾੜਾ ਮੁਰਦਾਬਾਦ! ਸੰਸਦ ਨੂੰ ਸ਼ਹੀਦ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਸਦ ਤੇ ਗੋਲੀਆਂ ਚਲਾਉਣ ਵਾਲੀ ਬੀਜੇਪੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਜਪਾ ਦਾ ਲੰਗਵਾੜਾ ਮੁਰਦਾਬਾਦ!
ਭਾਜਪਾ ਲੰਗੜਾ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਕਾਤਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਰਵਿੰਦ ਖੰਨਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਾਅਦਿਆਂ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਸਰਕਾਰ।